ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਹੁਣੇ ਹੁਣੇ ਨਿਕਲੀ ਸੀ ਜੀ ਮੈਂ ਮਾਰਕੀਟ ਵਾਸਤੇ ਤੇ ਪਹਿਲਾਂ ਆਏ ਹਾਂ ਆਪਾਂ ਮੰਡੀ। ਤੇ ਘਰੋਂ ਜਿਹੜਾ ਬਲੌਗ ਮੈਂ ਨਹੀਂ ਸ਼ੁਰੂ ਕੀਤਾ ਕਿਉਂਕਿ ਘਰੇ ਬਹੁਤ ਜ਼ਿਆਦਾ ਖਲਾਰਾ ਕਿਚਨ ਦੇ ਸਮਾਨ ਦਾ ਮੈਂ ਪਾ ਕੇ ਆਈ ਹਾਂ, ਹੁਣ ਜਾ ਕੇ ਜਿਹੜਾ ਕਲੀਨ ਕਰੂੰਗੀ। ਤੇ ਹੁਣ ਆਏ ਸੀ ਜੀ ਆਪਾਂ ਸ਼ਾਪਿੰਗ ਕਰਨ ਵਾਸਤੇ ਮਾਛੀਵਾੜਾ ਸਾਹਿਬ, ਕਿਉਂਕਿ ਕੱਲ੍ਹ ਨੂੰ ਮੈਂ ਕਰਨਾ ਜੀ ਕੰਜਕਾਂ ਦਾ ਕੰਜਕ ਪੂਜਨ। ਤੇ ਕੰਜਕ ਪੂਜਨ ਕਰਨਾ, ਉਹਦੇ ਵਾਸਤੇ ਮੈਂ ਥੋੜ੍ਹਾ ਜਿਹਾ ਸਮਾਨ ਵਗੈਰਾ ਲੈਣ ਆਈ ਸੀ ਬੱਚਿਆਂ ਵਾਸਤੇ। ਤੇ ਪਹਿਲਾਂ ਆਪਾਂ ਆ ਗਏ ਮੰਡੀ, ਕਿਉਂਕਿ ਮੰਡੀ ਜਿਹੜੇ ਆਪਣੇ ਧਾਨ ਵਗੈਰਾ ਪਏ ਆ ਤੇ ਬਿੱਟੂ ਕਹਿੰਦੇ ਮੈਂ ਉਹਦੇ ਕੋਲ ਗੇੜਾ ਮਾਰ ਲਵਾਂ ਧਾਨਾਂ ਕੋਲ। ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਮਾਰਕੀਟ ਤੇ ਤੁਹਾਨੂੰ ਦਿਖਾਉਂਦੇ ਆ ਮਾਛੀਵਾੜੇ ਦੀ ਮਾਰਕੀਟ। ਤੇ ਇੱਧਰ ਮੰਡੂ ਸੀ, ਸਾਰੇ ਪਾਸੇ ਧਾਨ ਹੀ ਧਾਨ ਦਿਖਦੇ ਆ ਤੇ ਇੱਧਰ ਪਿੱਛੇ ਵੀ। ਲੋ ਜੀ, ਮੰਡੀ ਦਾ ਕੰਮ ਨਿਬੇੜ ਕੇ ਆਪਾਂ ਤੁਰ ਪਏ ਆ ਬਾਜ਼ਾਰ ਵੱਲ। ਤੇ ਹੁਣ ਆਪਾਂ ਲਵਾਂਗੇ ਪਹਿਲਾਂ ਸਾਰਿਆਂ ਨਾਲੋਂ ਫਰੂਟਸ ਤੇ ਇੱਥੋਂ ਲਵਾਂਗੇ ਆਪਾਂ ਕੇਲੇ ਤੇ ਸੇਬ, ਜੋ ਕਿ ਬਿੱਟੂ ਲੈਣ ਗਏ ਆ, ਮੈਂ ਗੱਡੀ ਵਿੱਚ ਬੈਠੀ ਆ। ਤੇ ਫਿਰ ਨਿਕਲਾਂਗੇ ਆਪਾਂ ਅੱਗੇ, ਥੋੜ੍ਹਾ ਜਿਹਾ ਸਮਾਨ ਕੁੜੀਆਂ ਵਾਸਤੇ ਹੋਰ ਲਵਾਂਗੇ ਆਪਾਂ ਜਿਹੜਾ ਵੀ ਲੈਣਾ ਆ। ਤੇ ਉਹਦੀ ਵੀਡੀਓ ਜਿਹੜੀ ਮੇਰੇ ਤੋਂ ਨਹੀਂ ਬਣਾਈ ਗਈ ਹੈਗੀ ਕਿਉਂਕਿ ਆ ਕੇ ਬਹੁਤ ਸਾਰਾ ਕੰਮ ਸੀਗਾ ਘਰੇ ਕਰਨ ਨੂੰ, ਉਹ ਕੀਤਾ। ਦੇਖੋ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਬਾਜ਼ਾਰਾਂ ਦੇ ਵਿੱਚ ਤੇ ਅੱਜ ਥੋੜ੍ਹੀ ਜਿਹੀ ਭੀੜ ਘੱਟ ਸੀਗੀ, ਪਰ ਵੈਸੇ ਮਤਲਬ ਕਿ ਦੁਕਾਨਾਂ ਸਜੀਆਂ ਹੋਈਆਂ ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ ਤੇ ਵਧੀਆ ਲੱਗਿਆ ਮਾਹੌਲ ਜਾ ਕੇ। ਅੱਜ ਆਪਾਂ ਨੂੰ ਕੰਮ ਸਾਰਾ ਛੱਡ ਕੇ ਗਏ ਸੀ, ਪਰ ਮੈਨੂੰ ਕੰਮ ਦੀ ਬਹੁਤ ਟੈਨਸ਼ਨ ਸੀ ਵੀ ਘਰੇ ਜਾ ਕੇ ਕੰਮ ਬਹੁਤ ਕਰਨਾ ਆ ਤੇ ਕਾਫੀ ਕੰਮ ਪੈਂਡਿੰਗ ਪਿਆ ਸੀ। ਲੋ ਜੀ, ਸਮਾਨ ਵਗੈਰਾ ਆਪਾਂ ਖਰੀਦ ਲਿੱਤਾ ਆ ਤੇ ਹੁਣ ਬਿੱਟੂ ਗਏ ਆ ਮੇਰੇ ਵਾਸਤੇ ਜੂਸ ਲੈਣ। ਮੈਂ ਕਿਹਾ ਚਲੋ ਜੂਸ ਵੀ ਪੀ ਲੈਂਦੇ ਆ। ਜੂਸ ਵਗੈਰਾ ਪੀ ਕੇ ਆਪਾਂ ਤੁਰ ਪਏ ਆ ਜੀ ਘਰ ਵੱਲ। ਤੇ ਹੁਣ ਆਪਾਂ ਦੁਸਹਿਰਾ ਗਰਾਊਂਡ ਦੇ ਅੱਗਿਓਂ ਲੰਘਣਾ ਆ, ਤਾਂ ਹੁਣ ਉੱਥੇ ਦੇਖੋ ਕਿੱਦਾਂ ਰੇਹੜੀਆਂ ਵਗੈਰਾ ਲੱਗਣ ਲੱਗ ਗਈਆਂ, ਕਿਉਂਕਿ ਥੋੜ੍ਹੇ ਦਿਨ ਰਹਿ ਗਏ ਆ ਦੁਸਹਿਰੇ ਨੂੰ। ਇਹਦੇ ਕਰਕੇ ਜਿਹੜੇ ਮਤਲਬ ਕਿ ਸਮਾਨ ਵਗੈਰਾ ਵੇਚਣ ਵਾਲੇ ਆਉਂਦੇ ਆ, ਉਹਨਾਂ ਨੇ ਆਪਣੀ ਆਪਣੀ ਜਗ੍ਹਾ ਜਿਹੜੀ ਆ ਮੱਲ ਲਿੱਤੀ ਆ ਤੇ ਉਹੀ ਆਪਾਂ ਦੇਖਦੇ ਜਾ ਰਹੇ ਸੀਗੇ। ਤੇ ਦੇਖਾਂਗੇ ਇੱਕ ਅੱਧੇ ਦਿਨ 'ਚ ਆਪਾਂ ਰਾਤ ਨੂੰ ਆਵਾਂਗੇ, ਰਾਤ ਦਾ ਵਿਊ ਦਿਖਾਵਾਂਗੇ ਤੁਹਾਨੂੰ। ਤੇ ਇਹ ਆ ਜੀ ਦੁਸਹਿਰਾ ਗਰਾਊਂਡ, ਝੂਲੇ ਵਗੈਰਾ ਲੱਗੇ ਹੋਏ ਆ ਇੱਥੇ। ਹਾਂਜੀ, ਸ਼ਹਿਰ ਜਾ ਕੇ ਆਪਾਂ ਆ ਗਏ ਹਾਂ ਵਾਪਸ। ਆ ਕੇ ਥੋੜ੍ਹੀ ਦੇਰ ਕੀਤੀ ਰੈਸਟ, ਸੋਏ ਤੇ ਕਿਉਂਕਿ ਬਾਹਰੋਂ ਘੁੰਮ ਕੇ ਆਓ ਨਾ, ਥੋੜ੍ਹੀ ਜਿਹੀ ਵੈਸੇ ਹੀ ਸਿਰ ਨੂੰ ਉਹ ਹੋ ਜਾਂਦੀ ਆ ਤੇ ਇੱਕ ਧੁੱਪ ਬਹੁਤ ਜ਼ਿਆਦਾ ਆ। ਆ ਕੇ ਪਹਿਲਾਂ ਕੀਤੀ ਰੈਸਟ ਤੇ ਫਿਰ ਉੱਠ ਕੇ ਬਣਾਈ ਰੋਟੀ ਪਾਣੀ, ਬੱਚਿਆਂ ਨੂੰ ਰੋਟੀ ਪਾਣੀ ਖਿਲਾਇਆ ਤੇ ਉਸ ਤੋਂ ਬਾਅਦ ਹੁਣ ਸ਼ੁਰੂ ਹੋਣ ਲੱਗੀ ਆ ਜੀ ਫਿਰ ਕੰਮ ਨੂੰ। ਦੇਖੋ ਕਿਚਨ ਮੈਂ ਦੀ ਹੋਈ ਹੈ ਸਾਰੀ ਆਪਣੀ ਪੈਨੇਟਰੀ।
ਇਹ ਪੈਨਟਰੀ ਆ ਜੀ, ਸਾਰਾ ਮੇਰਾ ਖਲਾਰਾ ਹੁੰਦਾ ਇਹਦੇ ਵਿੱਚ ਭਾਂਡਿਆਂ ਦਾ। ਤੇ ਇੱਧਰ ਮੇਰੀ ਕਿਚਨ ਆ। ਤੇ ਇੱਧਰ ਬਾਹਰ ਦਿਖਾਉਂਦੀ ਹਾਂ ਤੁਹਾਨੂੰ ਮੈਂ, ਬਰਤਨ ਹੀ ਬਰਤਨ। ਇੰਨਾ ਖਲਾਰਾ ਸਾਰਾ ਮੇਰੀ ਪੈਨਟਰੀ ਨੇ ਸਾਂਭਿਆ ਹੋਇਆ ਆ। ਤੇ ਹੁਣ ਲੱਗੀ ਸੀ ਮੈਂ ਚਾਹ ਬਣਾਉਣ, ਮੈਂ ਕਿਹਾ ਚਾਹ ਪੀ ਕੇ ਫਿਰ ਸ਼ੁਰੂ ਹੁੰਦੇ ਹਾਂ ਆਪਾਂ ਸਾਫ਼ ਸਫਾਈ ਨੂੰ, ਫਿਰ ਕਰੀਏ ਆਪਾਂ ਸਫਾਈ ਤੇ ਸਮਾਨ ਜਿਹੜਾ ਅੰਦਰ ਰੱਖੀਏ, ਕਿਉਂਕਿ ਬਰਤਨ ਵਗੈਰਾ ਅੱਧੇ ਕੁ ਮੈਂ ਮਾਂਜ ਕੇ ਗਈ ਸੀਗੀ, ਜਿਹੜੇ ਹੈਗੇ ਹੁਣ ਮਾਂਜੂੰਗੀ, ਉਹ ਫਿਰ ਸਵੇਰ ਨੂੰ ਲਾਉਂਗੀ। ਤੇ ਹੁਣ ਬਣਾਉਂਗੀ ਪਹਿਲਾਂ ਚਾਹ ਤੇ ਫਿਰ ਮਿਲਦੇ ਆ ਤੁਹਾਨੂੰ, ਫਿਰ ਦਿਖਾਉਂਦੇ ਆ ਆਪਾਂ ਪੈਨਟਰੀ। ਇੱਧਰ ਧਰ ਲਈ ਹੈ ਜੀ ਮੈਂ ਚਾਹ, ਚਾਹ ਆਪਣੀ ਰਿੱਝ ਰਹੀ ਆ। ਤੇ ਇੱਧਰ ਰਸੋਈ ਦਾ ਮੇਰੀ ਦਾ ਹਾਲ ਦੇਖੋ, ਬੱਚਿਆਂ ਨੇ ਕੀ ਕੀਤਾ ਹੋਇਆ। ਅੱਜ ਛੁੱਟੀ ਸੀਗੀ, ਮੈਂ ਚਲੀ ਗਈ ਮਾਛੀਵਾੜਾ ਸਾਹਿਬ, ਥੋੜ੍ਹਾ ਜਿਹਾ ਸਮਾਨ ਵਗੈਰਾ ਲੈ ਕੇ ਆਉਣਾ ਸੀਗਾ ਕੰਨਿਆ ਪੂਜਨ ਦਾ। ਤੇ ਆ ਦੇਖੋ ਤੁਸੀਂ ਕੀ ਹਾਲਤ ਕੀਤੀ ਹੈ ਮੇਰੀ ਕਿਚਨ ਦੀ, ਆਂਦਿਆਂ ਨੂੰ ਗੁੱਸਾ ਚੜ੍ਹਾ ਕੇ ਰੱਖਤਾ। ਤੇ ਇੱਧਰ ਮੇਰੀ ਚਾਹ ਬਣ ਰਹੀ ਆ। ਤੇ ਚਾਹ ਰਝਾ ਕੇ ਫਿਰ ਕਰਦੇ ਆਪਾਂ ਬਾਹਰੋਂ ਸਾਫ਼ ਸਫਾਈ ਆ, ਕਿਉਂਕਿ ਬਰਤਨ ਬਹੁਤ ਜ਼ਿਆਦਾ ਪਏ ਆ ਬਾਹਰ ਮੇਰੇ ਮਾਂਜਣ ਵਾਲੇ, ਉਹ ਜਾ ਕੇ ਚੱਕਦੇ ਆ। ਲੋ ਜੀ, ਕਿਚਨ ਆਪਾਂ ਪੂਰੀ ਕਲੀਨ ਕਰਕੇ ਸਾਰੇ ਬਰਤਨ ਵਗੈਰਾ ਜਿਹੜੇ ਆ ਸਾਰੇ ਲਗਾ ਦਿੱਤੇ ਆ। ਤੇ ਸਾਰੀ ਕਿਚਨ ਆਪਣੀ ਹੋ ਗਈ ਆ ਕਲੀਨ। ਤੇ ਇੱਧਰ ਥੋੜ੍ਹਾ ਜਿਹਾ ਕਚਰਾ ਮਚਰਾ ਰਹਿ ਗਿਆ, ਇਹਨੂੰ ਆਪਾਂ ਬਾਅਦ ਚੋਂ ਕਰਾਂਗੇ। ਮਤਲਬ ਕਿਸੇ ਦਾ ਢੱਕਣ ਨਹੀਂ, ਕਿਸੇ ਦਾ ਕੁਛ ਨਹੀਂ। ਤੇ ਇੱਧਰ ਆਪਾਂ ਸਾਰੇ ਬਰਤਨ ਮਾਂਜ ਕੇ ਅੱਛੀ ਤਰ੍ਹਾਂ ਨਾਲ ਲਗਾ ਦਿੱਤੇ ਸੈਲਫਾਂ ਤੇ। ਤੇ ਬਾਹਰ ਹੋ ਚੁੱਕਾ ਹੈ ਜੀ ਬਹੁਤ ਜ਼ਿਆਦਾ ਹਨੇਰਾ। ਤੇ ਆਹ ਥੈਲੇ ਵਿੱਚ ਮੈਂ ਥੋੜ੍ਹੇ ਜਿਹੇ ਬਰਤਨ ਜਿਹੜੇ ਟੁੱਟੇ ਭੱਜੇ ਉਹ ਕੱਢ ਦਿੱਤੇ। ਤੇ ਬਾਹਰ ਹੋ ਗਿਆ ਬਹੁਤ ਜ਼ਿਆਦਾ ਹਨੇਰਾ। ਬਾਹਰ ਹੋ ਚੁੱਕਾ ਹੈ ਹਨੇਰਾ, ਹੁਣ ਬਣਾਉਂਦੇ ਹਾਂ ਆਪਾਂ ਰੋਟੀ ਤੇ ਇੱਥੇ ਹੀ ਕਰਦੇ ਹਾਂ ਆਪਾਂ ਵੀਡੀਓ the and. ਤੇ ਚਲੋ ਜੀ, ਫਿਰ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਬਾਹਰ ਹੋ ਚੁੱਕਾ ਹੈ ਬਹੁਤ ਜ਼ਿਆਦਾ ਹਨੇਰਾ, ਗਰਮੀ ਵੀ ਬਹੁਤ ਜ਼ਿਆਦਾ ਹੈ ਤੇ ਮੇਰਾ ਕੰਮ ਹੁਣ ਨਿਬੜਿਆ ਆ। ਟਾਈਮ 8:15 ਹੋ ਚੁੱਕਿਆ। ਹੁਣ ਮੈਂ ਬਣਾਉਣੇ ਆ ਫੁਲਕੇ। ਦਾਲ ਮੈਂ ਬਣਾ ਦਿੱਤੀ ਹੈ, ਵਿੱਚੇ ਥੋੜ੍ਹਾ ਜਿਹਾ ਕੰਮ ਛੱਡ ਕੇ ਮੂੰਗੀ ਮਸਰੀ ਦੀ ਦਾਲ ਜਿਹੜੀ ਉਹ ਬਣਾਤੀ ਮੈਂ, ਕੰਮ ਨਿਬੜ ਗਿਆ ਉਹਦਾ ਵੀ। ਤੇ ਹੁਣ ਬਣਾਉਣ ਰਹਿ ਗਏ ਫੁਲਕੇ, ਹੁਣ ਮੈਂ ਬਣਾਉਣੀ ਆ ਫੁਲਕੇ। ਤੇ ਇੱਥੇ ਕਰਦੀ ਆ ਵੀਡੀਓ the and, ਫਿਰ ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਦਿਨ ਕਿਸੇ ਨੈਕਸਟ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।